ਇੱਕ ਸਾਡੀ ਰਾਸ਼ਟਰੀ ਮਹਿਲਾ ਕ੍ਰਿਕੇਟਰ ਦਾ ਵਿਆਹ ਟੁੱਟ ਗਿਆ ਤੇ ਇਹ ਗੱਲ ਸਮਾਜ ਵਿੱਚ ਬਹੁਤ ਚਰਚਾ ਦਾ ਵਿਸ਼ਾ ਬਣ ਗਈ। ਸੋਸ਼ਲ ਮੀਡੀਆ ਤੇ ਵੀ ਬਹੁਤ ਫੈਲ ਰਹੀ ਹੈ। ਅਜਿਹੀਆਂ ਗੱਲਾਂ ਸਾਡੇ ਸਮਾਜ ਵਿੱਚ ਇੰਨੀ ਚਰਚਾ ਕਿਉਂ ਪਾਉਂਦੀਆਂ ਹਨ, ਜਦਕਿ ਇਹ ਤਾਂ ਬਿਲਕੁਲ ਨਿੱਜੀ ਮਾਮਲਾ ਹੈ?
ਤੁਸੀਂ ਮੇਰੇ ਤੋਂ ਸੁਣਨਾ ਨਹੀਂ ਚਾਹੁੰਦੇ, ਤੁਸੀਂ ਚਾਹੁੰਦੇ ਹੋ ਕਿ ਮੈਂ ਸਮਾਜ ਨੂੰ ਸੁਣਾਵਾਂ। ਚੰਗਾ, ਸਾਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਕੋਈ ਵਿਅਕਤੀ ਜਾਂ ਔਰਤ ਆਪਣੇ ਬੰਧਨਾਂ ਨੂੰ, ਆਪਣੀਆਂ ਸਰੀਰਕ ਹੱਦਾਂ ਨੂੰ ਚੁਣੌਤੀ ਦੇ ਕੇ ਟੈਨਿਸ ਦੇ ਮੈਦਾਨ 'ਚ ਕੁਝ ਜਿੱਤ ਰਹੀ ਹੈ। ਸਾਨੂੰ ਤਾਂ ਇਸ ਨਾਲ ਮਤਲਬ ਹੀ ਨਹੀਂ। ਸਾਨੂੰ ਤਾਂ ਇਹ ਜਾਣਨਾ ਹੈ ਕਿ ਉਹ ਕਿੰਨੀ ਆਕਰਸ਼ਕ ਲੱਗਦੀ ਹੈ, ਉਸ ਦਾ ਕਿਸ ਨਾਲ ਰਿਸ਼ਤਾ ਟੁੱਟਿਆ, ਕਿਸ ਦਾ ਕਿਸ ਨਾਲ ਨਵਾਂ ਰਿਸ਼ਤਾ ਬਣਿਆ, ਕੌਣ ਕਿੱਥੇ ਕਿਸ ਦੇ ਨਾਲ ਵੇਖਿਆ ਗਿਆ। ਤੇ ਜੇ ਤੁਸੀਂ ਮੀਡੀਆ ਵਾਲਿਆਂ ਤੋਂ ਪੁੱਛੋ ਕਿ ਇਹ ਸਭ ਕਿਉਂ ਦਿਖਾਉਂਦੇ ਹੋ, ਤਾਂ ਉਹ ਕਹਿੰਦੇ ਹਨ ਕਿ ਲੋਕ ਇਹੀ ਵੇਖਣ ਆਉਂਦੇ ਹਨ। ਅਸੀਂ ਤਾਂ ਇਹਨਾਂ ਦੀਆਂ ਪਸੰਦਾਂ ਦੇ ਹਿਸਾਬ ਨਾਲ ਕੰਮ ਕਰ ਰਹੇ ਹਾਂ। ਇਹਨਾਂ ਬਹਾਨੇ ਅਸੀਂ ਕੁਝ ਹੋਰ ਵੀ ਖਬਰਾਂ ਪੜਵਾ ਦਿੰਦੇ ਹਾਂ, ਪਰ ਲੋਕ ਤਾਂ ਇਹੀ ਵੇਖਣ ਆਉਂਦੇ ਹਨ। ਤੁਸੀਂ ਹੁਣੇ ਕਿਸੇ ਵੀ ਟੈਨਿਸ ਖਿਡਾਰਨ ਦਾ ਨਾਮ ਤਲਾਸ਼ ਕਰ ਲਓ, ਮੈਂ ਔਰਤ ਖਿਡਾਰਨ ਦੀ ਗੱਲ ਕਰ ਰਿਹਾ ਹਾਂ, ਕਿਉਂਕਿ ਤੁਸੀਂ ਖੇਡਾਂ ਦੀ ਗੱਲ ਕੀਤੀ ਸੀ। ਤੁਸੀਂ ਸਿਰਫ ਚਿੱਤਰ ਲਿਖ ਕੇ ਖੋਜ ਸ਼ੁਰੂ ਕਰ ਦਿਓ। ਪਹਿਲੀਆਂ 2-4 ਤਸਵੀਰਾਂ ਉਸ ਦੀ ਟ੍ਰਾਫੀ ਫੜੀ ਦੀ ਹੋਣਗੀਆਂ, ਬਸ ਉਨੀਆਂ ਕੁ ਹੀ ਮਿਲਣਗੀਆਂ। ਫਿਰ ਸ਼ੁਰੂ ਹੋ ਜਾਵੇਗਾ ਕਿ ਉਹ ਸਰਵਿਸ ਲਈ ਝੁਕੀ ਹੋਈ ਖੜ੍ਹੀ ਹੈ, ਤਾਂ ਤਸਵੀਰ ਆ ਗਈ ਜਿਸ ਵਿੱਚ ਉਸ ਦੀ ਛਾਤੀ ਵੱਧ ਚੜ੍ਹ ਕੇ ਦਿਖ ਰਹੀ ਹੈ, ਜਾਂ ਜਦੋਂ ਉਹ ਛਾਲ ਮਾਰ ਕੇ ਸ਼ਾਟ ਲਾ ਰਹੀ ਹੈ ਤਾਂ ਹੇਠੋਂ ਅੰਦਰਲੇ ਕੱਪੜਿਆਂ ਦੀ ਤਸਵੀਰ ਆ ਗਈ ਜੋ ਪੂਰੀ ਤਰ੍ਹਾਂ ਚਿਪਕੇ ਹੋਏ ਹਨ। ਇਹਨਾਂ ਤੇ ਸਭ ਤੋਂ ਵੱਧ ਲਾਈਕਸ ਤੇ ਵਿਊਜ਼ ਆਉਂਦੇ ਹਨ। ਕਿੰਨਾ ਕਿੰਨਾ ਨੇ ਇਮੇਜ ਖੋਜਣੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਨੇ ਤੁਹਾਨੂੰ ਗੁਲਾਮ ਬਣਾਉਣ ਲਈ ਯੌਨ ਦਬਾਅ ਦੀ ਇੱਕ ਯੋਜਨਾ ਬਣਾਈ ਸੀ ਤੇ ਇਹ ਯੌਨ ਦਬਾਅ ਹੀ ਸਾਡੀ ਜ਼ਿੰਦਗੀ ਬਣ ਗਿਆ।
ਸਤਿ ਸ੍ਰੀ ਅਕਾਲ ਆਚਾਰਯ ਜੀ, ਮੇਰਾ ਇੱਕ ਸਵਾਲ ਹੈ। ਸਾਡੀ ਇੱਕ ਰਾਸ਼ਟਰੀ ਮਹਿਲਾ ਕ੍ਰਿਕੇਟਰ ਦਾ ਵਿਆਹ ਟੁੱਟ ਗਿਆ ਤੇ ਇਹ ਗੱਲ ਸਮਾਜ ਵਿੱਚ ਬਹੁਤ ਚਰਚਾ ਦਾ ਵਿਸ਼ਾ ਬਣ ਗਈ। ਸੋਸ਼ਲ ਮੀਡੀਆ ਤੇ ਵੀ ਇਹ ਖਬਰ ਛਾਈ ਹੋਈ ਹੈ। ਅਜਿਹੀਆਂ ਗੱਲਾਂ ਸਾਡੇ ਸਮਾਜ ਵਿੱਚ ਇੰਨੀ ਚਰਚਾ ਕਿਉਂ ਪਾਉਂਦੀਆਂ ਹਨ, ਜਦ ਕਿ ਇਹ ਤਾਂ ਬਿਲਕੁਲ ਨਿੱਜੀ ਮਾਮਲਾ ਹੈ? ਮੇਰਾ ਸਵਾਲ ਇਹ ਹੈ ਕਿ ਸਾਡਾ ਸਮਾਜ ਇਹਨਾਂ ਨਿੱਜੀ ਗੱਲਾਂ ਨੂੰ ਇੰਨਾ ਵਧਾ ਕੇ ਕਿਉਂ ਵੇਖਦਾ ਹੈ, ਜਦਕਿ ਇਹ ਕਿਸੇ ਦੀ ਪਰਸਨਲ ਚੁਆਇਸ ਜਾਂ ਹਾਲਾਤ ਹਨ। ਮੈਂ ਇੱਕ ਹੋਰ ਗੱਲ ਵੀ ਨੋਟ ਕੀਤੀ ਸੀ। ਜਿਸ ਦਿਨ ਸਾਡੀ ਮਹਿਲਾ ਕ੍ਰਿਕਟ ਟੀਮ ਨੇ ਵਿਸ਼ਵ ਕੱਪ ਜਿੱਤਿਆ ਸੀ, ਉਸ ਤੋਂ ਅਗਲੇ ਦਿਨ ਇੱਕ ਰਾਸ਼ਟਰੀ ਚੈਨਲ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਖਬਰ ਲਾਈ ਜਿਸ ਦਾ ਸਿਰਲੇਖ ਸੀ, ਫਲਾਣੀ ਖਿਡਾਰੀ ਕਿਸ ਘਰ ਦੀ ਨੂੰਹ ਬਣੇਗੀ। ਉਸ ਸਮੇਂ ਮੈਂ ਸੋਚਿਆ ਕਿ ਟੀਮ ਵਿੱਚ ਹੋਰ ਵੀ ਬਹੁਤ ਸਾਰੀਆਂ ਖਿਡਾਰਨਾਂ ਹਨ। ਉਹਨਾਂ ਨੇ ਕੀ ਕੀਤਾ? ਉਹਨਾਂ ਦਾ ਸੰਘਰਸ਼ ਕੀ ਸੀ? ਉਹ ਤਕਨੀਕੀ ਤੌਰ ਤੇ ਕਿੰਨੀ ਸਮਰੱਥ ਹਨ? ਇਹਨਾਂ ਗੱਲਾਂ ਬਾਰੇ ਕਿਸੇ ਵੀ ਮੁੱਖਧਾਰਾ ਚੈਨਲ ਨੇ ਕੋਈ ਵਿਚਾਰ ਨਹੀਂ ਕੀਤਾ। ਸ਼ਾਇਦ ਕੁਝ ਖਾਸ ਖੇਡ ਕੇਂਦਰਿਤ ਚੈਨਲਾਂ ਨੇ ਇਸ ਤੇ ਚਰਚਾ ਕੀਤੀ ਹੋਵੇ, ਪਰ ਰਾਸ਼ਟਰੀ ਪੱਧਰ ਤੇ ਮੈਂ ਅਜਿਹੀ ਕੋਈ ਗੰਭੀਰ ਵਿਚਾਰ ਚਰਚਾ ਨਹੀਂ ਦੇਖੀ।
ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਹਾਂ ਕਿ ਤੁਸੀਂ ਸਮਾਜ ਦੀ ਇਸ ਮਨੋਵਿਰਤੀ ਬਾਰੇ ਕੁਝ ਦੱਸੋ।
ਤੁਸੀਂ ਸੁਣਨਾ ਨਹੀਂ ਚਾਹੁੰਦੇ, ਤੁਸੀਂ ਚਾਹੁੰਦੇ ਹੋ ਕਿ ਮੈਂ ਸਮਾਜ ਨੂੰ ਸੁਣਾਵਾਂ। ਤੁਸੀਂ ਵੀ ਜਾਣਦੇ ਹੋ, ਸਭ ਲੋਕ ਵੀ ਜਾਣਦੇ ਹਨ, ਫਿਰ ਮੈਂ ਉਸ ਵਿੱਚ ਕੀ ਦੱਸਾਂ? ਸਭ ਨੂੰ ਪਤਾ ਹੈ ਗੱਲ ਕੀ ਹੈ, ਸਭ ਜਾਣਦੇ ਹਨ ਇਸ ਵਿੱਚ ਕੀ ਹੈ। ਸੱਚ ਸਾਡੇ ਕੋਲ ਹੈ ਨਹੀਂ ਤੇ ਸਰੀਰ ਹੈ। ਤੇ ਉਹੀ ਸਰੀਰ ਦੀਆਂ ਚਾਲਾਂ ਹਨ। ਸੱਚ ਤੋਂ ਸਾਨੂੰ ਡਰ ਲੱਗਦਾ ਹੈ। ਜਿਸਮ ਹੈ ਤਾਂ ਸਰੀਰਕ ਸੰਬੰਧਾਂ ਵਿੱਚ ਸਾਡੀ ਦਿਲਚਸਪੀ ਰਹਿੰਦੀ ਹੈ। ਬਸ ਇਹੀ ਗੱਲ ਹੈ। ਕੋਈ ਵੀ ਐਸੀ ਚੀਜ਼ ਜੋ ਸਾਨੂੰ ਸੱਚਾਈ ਵੱਲ, ਮੁਕਤੀ ਵੱਲ ਲੈ ਜਾਵੇ, ਉਸ ਨਾਲ ਸਾਡਾ ਜ਼ਿਆਦਾ ਲੈਣ ਦੇਣ ਹੁੰਦਾ ਨਹੀਂ। ਅਸੀਂ ਉਸ ਵਿੱਚ ਕੋਈ ਖਾਸ ਦਿਲਚਸਪੀ ਨਹੀਂ ਦਿਖਾਉਂਦੇ, ਪਰ ਕਿਸੇ ਹੋਰ ਦੀ ਨਿੱਜੀ ਜ਼ਿੰਦਗੀ ਵਿੱਚ, ਖਾਸ ਕਰਕੇ ਉਸ ਦੀ ਸਰੀਰਕ ਜ਼ਿੰਦਗੀ ਵਿੱਚ ਕੀ ਚੱਲ ਰਿਹਾ ਹੈ, ਇਹ ਜਾਣਨ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ। ਇਸ ਤੋਂ ਇਹੀ ਪਤਾ ਲੱਗਦਾ ਹੈ ਕਿ ਸਾਡੀ ਆਪਣੀ ਜ਼ਿੰਦਗੀ ਵਿੱਚ ਵੀ ਸੱਚ ਨਾਲੋਂ ਕਈ ਗੁਣਾ ਵੱਧ ਸੈਕਸ ਹੈ। ਬਸ ਇਹੀ ਗੱਲ ਹੈ, ਹੋਰ ਕੁਝ ਨਹੀਂ। ਤੇ ਉਹ ਸੈਕਸ ਵੀ ਇੱਕ ਗੁਬਾਰੇ ਵਾਂਗ ਹੀ ਹੈ। ਇੱਕ ਆਰਜ਼ੂ ਹੈ ਜੋ ਬਹੁਤ ਵੱਡੀ ਲੱਗਦੀ ਹੈ, ਪਰ ਅੰਦਰੋਂ ਖਾਲੀ ਹੈ। ਇਹਨੂੰ ਇੰਨਾ ਵੱਡਾ ਕਿਸ ਨੇ ਬਣਾ ਦਿੱਤਾ? ਲੋਕਾਂ ਦੀ ਧਾਰਮਿਕ ਸੋਚ ਨੇ। ਕਿਵੇਂ ਵੱਡਾ ਕਰ ਦਿੱਤਾ? ਇਸ ਦਾ ਦਮਨ ਕਰਕੇ। ਕੋਈ ਜਾਨਵਰ ਸੈਕਸ ਬਾਰੇ ਇੰਨਾ ਨਹੀਂ ਸੋਚਦਾ, ਨਾ ਹੀ ਇੰਨਾ ਲਗਾਵ ਰੱਖਦਾ ਜਿੰਨਾ ਮਨੁੱਖ ਰੱਖਦਾ ਹੈ, ਕਿਉਂਕਿ ਜਾਨਵਰਾਂ ਦੇ ਸਮਾਜ ਵਿੱਚ ਸੈਕਸ ਨੂੰ ਇੰਨੀ ਵੱਡੀ ਗੱਲ ਨਹੀਂ ਮੰਨਿਆ ਜਾਂਦਾ ਕਿ ਉਸ ਦੇ ਚਾਰੇ ਪਾਸੇ 100 ਤਰ੍ਹਾਂ ਦੀਆਂ ਕਹਾਣੀਆਂ ਬਣਾਈਆਂ ਜਾਣ, ਰੋਕ ਟੋਕਾਂ ਲਾਈਆਂ ਜਾਣ, ਕੀ ਕਰਨਾ ਤੇ ਕੀ ਨਹੀਂ ਕਰਨਾ ਇਹ ਨਿਯਮ ਬਣਾਏ ਜਾਣ। ਇਸ ਨੂੰ ਵਿਅਕਤੀ ਦੇ ਮੁੱਲ ਨਾਲ ਜੋੜ ਦਿੱਤਾ ਗਿਆ, ਵਿਅਕਤੀ ਦੀ ਮਹਾਨਤਾ ਨਾਲ ਜੋੜ ਦਿੱਤਾ ਗਿਆ, ਸਮਾਜਿਕ ਦਰਜੇ ਨਾਲ ਜੋੜ ਦਿੱਤਾ ਗਿਆ। ਕਿਸੇ ਹੋਰ ਪ੍ਰਜਾਤੀ ਵਿੱਚ ਇਹ ਨਹੀਂ ਹੁੰਦਾ, ਇਹ ਸਿਰਫ ਮਨੁੱਖ ਵਿੱਚ ਹੀ ਹੁੰਦਾ ਹੈ। ਅਸੀਂ ਸੈਕਸ ਲਈ ਪਾਗਲ ਹੋਏ ਪਏ ਹਾਂ, ਹੋਰ ਕੋਈ ਗੱਲ ਨਹੀਂ। ਜੇ ਤੁਹਾਡੇ ਸਾਹਮਣੇ ਆਇਨਸਟਾਈਨ ਦੀ ਸਪੈਸ਼ਲ ਥਿਊਰੀ ਰੱਖੀ ਜਾਵੇ ਤਾਂ ਵੀ ਤੁਸੀਂ ਉਸ ਨੂੰ ਵੇਖਣ ਦੀ ਇੱਛਾ ਨਹੀਂ ਕਰੋਗੇ। ਭਾਵੇਂ ਕਿਹਾ ਜਾਵੇ ਕਿ ਇਹ ਬਿਲਕੁਲ ਆਸਾਨ ਤਰੀਕੇ ਨਾਲ ਸਮਝਾਈ ਗਈ ਹੈ, ਫਿਰ ਵੀ ਤੁਹਾਡੀ ਰੁਚੀ ਨਹੀਂ ਹੋਵੇਗੀ। ਪਰ ਜੇ ਤੁਹਾਨੂੰ ਦੱਸਿਆ ਜਾਵੇ ਕਿ ਆਇਨਸਟਾਈਨ ਦੀ ਨਿੱਜੀ ਜ਼ਿੰਦਗੀ, ਉਸ ਦੇ ਪ੍ਰੇਮ ਸੰਬੰਧ ਜਾਂ ਸੈਕਸ ਜੀਵਨ ਬਾਰੇ ਕੋਈ ਸਨਸਨੀ ਖੁਲਾਸਾ ਹੋਇਆ ਹੈ, ਤਾਂ ਵੇਖੋ ਤੁਸੀਂ ਕਿਵੇਂ ਉੱਤੇ ਟੁੱਟ ਪੈਂਦੇ ਹੋ। ਕਿਸੇ ਵੈਬਸਾਈਟ ਤੇ ਇਹ ਸਭ ਚਲਾ ਦਿੱਤਾ ਜਾਵੇ ਤਾਂ ਸਾਈਟ ਕ੍ਰੈਸ਼ ਕਰ ਜਾਏ।
ਤੇ ਇਹ ਟੀਵੀ ਐਂਕਰ ਇਹ ਚੀਖ-ਚੀਖ ਕੇ ਦੱਸਣ, ਆਇਨਸਟਾਈਨ ਦੇ ਲੰਮੇ ਵਾਲਾਂ ਦਾ ਰਾਜ਼ ਖੁੱਲ੍ਹ ਗਿਆ। ਇਹ ਵੀ ਪਤਾ ਲੱਗ ਗਿਆ ਕਿ ਉਹਦੇ ਵਾਲ ਹਮੇਸ਼ਾ ਖੜ੍ਹੇ ਕਿਉਂ ਰਹਿੰਦੇ ਸਨ। ਇਹ ਵੇਖੋ, ਇਹੀ ਹੈ ਉਹ ਔਰਤ। ਹੋ ਗਿਆ ਬਸ। ਸੋਸ਼ਲ ਮੀਡੀਆ ਤੇ ਇੱਕ ਤੋਂ ਬਾਅਦ ਇੱਕ ਖੁਲਾਸਾ, ਖੁਲਾਸਾ, ਆਇਨਸਟਾਈਨ ਖੁਲਾਸਾ ਬਣਨ ਲੱਗ ਜਾਏ। ਇਹ ਉਹ ਲੋਕ ਹਨ ਜਿਨ੍ਹਾਂ ਨੂੰ ਜ਼ਿੰਦਗੀ 'ਚ ਰਿਲੇਟਿਵਿਟੀ ਦਾ ਆਰ ਵੀ ਨਾ ਕਦੇ ਸਮਝ ਆਏ। ਇਹ ਉਹ ਲੋਕ ਹਨ ਜਿਨ੍ਹਾਂ ਨੂੰ ਕੁਆਂਟਮ ਮਕੈਨਿਕਸ ਦਾ ਕਿਊ ਵੀ ਲਿਖਣਾ ਨਹੀਂ ਆਉਂਦਾ। ਪਰ ਇਹ ਬਿਲਕੁਲ ਆਇਨਸਟਾਈਨ ਦੇ ਕੱਪੜਿਆਂ 'ਚ ਘੁਸ ਜਾਣਗੇ। ਕਾਰਨ ਸਿੱਧਾ ਹੀ ਤਾਂ ਹੈ ਨਾ। ਇੰਨੀ ਵੱਡੀ ਗੱਲ ਬਣਾ ਦਿੱਤੀ, ਸੈਕਸ, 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 ਕਿ ਹਰ ਬੰਦਾ ਉਸ ਦੇ ਪਿੱਛੇ ਹੀ ਮਰ ਰਿਹਾ। ਜਲਦੀ ਵਿਆਹ ਕਰਵਾ ਦਿਓ। ਸੈਕਸ 'ਚ ਕੀ ਚੱਲ ਰਿਹਾ ਹੈ, ਉਸ ਦਾ ਕੀ ਹੋ ਰਿਹਾ ਹੈ, ਇਸ ਦਾ ਕੀ ਹੋ ਰਿਹਾ ਹੈ, ਤੇ ਜ਼ਿੰਦਗੀ 'ਚ ਜਿਵੇਂ ਕੋਈ ਕੰਮ, ਕੋਈ ਮਕਸਦ ਹੀ ਨਾ ਹੋਵੇ। ਕੁਝ ਨਹੀਂ ਹੈ, ਬਸ ਇਹੀ ਹੈ। ਤਾਂ ਜੇਕਰ ਤੁਹਾਡੇ ਸਾਹਮਣੇ ਕੋਈ ਵੱਡਾ ਖਿਡਾਰੀ ਆ ਵੀ ਜਾਵੇ, ਤਾਂ ਉਹ ਤੁਹਾਡੇ ਲਈ ਕੀ ਹੈ? ਖਾਸ ਕਰਕੇ ਜੇ ਔਰਤ ਖਿਡਾਰੀ ਹੋਵੇ। ਕੁਝ ਨਹੀਂ। ਉਹ ਸਿਰਫ ਇੱਕ ਕਾਮ ਵਾਸਨਾ ਦੀ ਵਸਤੂ ਵਾਂਗ ਹੀ ਤੱਕੀ ਜਾਂਦੀ ਹੈ, ਹੋਰ ਕੀ। ਤੁਹਾਡੇ ਵਿੱਚੋਂ ਜੋ ਲੋਕ ਟੈਨਿਸ ਦੇਖਦੇ ਹੋਣਗੇ, ਜੇ ਤੁਹਾਨੂੰ ਕਿਹਾ ਜਾਵੇ ਕਿ ਆਪਣੀ ਮਨਪਸੰਦ ਔਰਤ ਖਿਡਾਰੀਆਂ ਦੇ ਨਾਂ ਦੱਸੋ, ਤਾਂ ਤੁਹਾਨੂੰ ਮਾਰਟੀਨਾ ਨਵਰਾਤਲੋਵਾ ਬਾਅਦ ਵਿੱਚ ਯਾਦ ਆਉਣਗੇ। ਤੁਹਾਨੂੰ ਸਭ ਤੋਂ ਪਹਿਲਾਂ ਕੌਣ ਯਾਦ ਆਉਣਗੀਆਂ? ਨਹੀਂ, ਸਟੈਫੀ ਗ੍ਰਾਫ ਤਾਂ ਫਿਰ ਵੀ ਬਹੁਤ ਵਾਰੀ ਗ੍ਰੈਂਡ ਸਲੈਮ ਜਿੱਤੇ ਹਨ। ਤੁਹਾਨੂੰ ਯਾਦ ਆਊਗੀ ਕੋਰਨੀਕੋਵਾ। ਉਹ ਤੁਰੰਤ ਯਾਦ ਆ ਜਾਵੇਗੀ। ਉਸਨੇ ਕੁਝ ਵੀ ਨਹੀਂ ਜਿੱਤਿਆ ਸੀ। ਅੰਨਾ ਕੋਰਨੀਕੋਵਾ। ਕਿੰਨੇ ਕਿੰਨੇ ਤਸਵੀਰਾਂ ਲੱਭਣੀਆਂ ਸ਼ੁਰੂ ਕਰ ਦਿੱਤੀਆਂ। ਕਈਆਂ ਦਾ ਤਾਂ ਸਾਰਾ ਜੁਗਾੜ ਹੋ ਗਿਆ, ਪੈਸਾ ਵਸੂਲ ਹੋ ਗਿਆ। ਚਲੋ ਵਧੀਆ। ਜਦਕਿ ਖਿਡਾਰੀ ਵੀ ਚੰਗੇ ਸਨ। ਜੇਕਰ ਗ੍ਰੈਂਡ ਸਲੈਮ ਨਾ ਵੀ ਜਿੱਤਿਆ ਹੁੰਦਾ, ਤਾਂ ਵੀ ਸ਼ਾਇਦ ਸੈਮੀਫਾਈਨਲ, ਕੁਆਟਰ ਫਾਈਨਲ ਤੱਕ ਤਾਂ ਪਹੁੰਚਦੀ। ਪਰ ਉਸ ਦੀ ਲੋਕਪ੍ਰਿਅਤਾ ਬਹੁਤ ਹੀ ਜ਼ਬਰਦਸਤ ਸੀ, ਬਹੁਤ ਜ਼ਿਆਦਾ। ਜੋ ਸਿੱਧੀਆਂ ਦਿਖਣ ਵਾਲੀਆਂ ਖਿਡਾਰਨਾਂ ਸਨ, ਮਾਰਟੀਨਾ ਹਿੰਗਿਸ ਆਦਿ, ਉਹ ਕਦੇ ਵੀ ਉਸ ਦਾ ਮੁਕਾਬਲਾ ਨਹੀਂ ਕਰ ਸਕਦੀਆਂ ਸਨ ਮਾਡਲਿੰਗ ਅਤੇ ਫੀਸ ਵਿੱਚ। ਕਿਉਂਕਿ ਸਾਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਕੋਈ ਵਿਅਕਤੀ ਜਾਂ ਔਰਤ ਆਪਣੇ ਬੰਧਨਾਂ ਨੂੰ, ਆਪਣੀਆਂ ਸਰੀਰਕ ਹੱਦਾਂ ਨੂੰ ਚੁਣੌਤੀ ਦੇ ਕੇ ਟੈਨਿਸ ਦੇ ਮੈਦਾਨ 'ਚ ਕੁਝ ਜਿੱਤ ਰਹੀ ਹੈ। ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਸਾਨੂੰ ਤਾਂ ਬਸ ਇਹ ਵੇਖਣਾ ਹੈ ਕਿ ਉਹ ਕਿੰਨੀ ਆਕਰਸ਼ਕ ਹੈ।
ਤੁਸੀਂ ਅਜੇ ਵੀ ਜਾ ਕੇ ਕਿਸੇ ਵੀ ਟੈਨਿਸ ਖਿਡਾਰੀ ਨੂੰ ਲੈ ਲਵੋ ਅਤੇ ਉਸ ਦੀ ਖੋਜ ਕਰਨੀ ਸ਼ੁਰੂ ਕਰ ਦਿਓ। ਮੈਂ ਔਰਤ ਟੈਨਿਸ ਖਿਡਾਰੀ ਦੀ ਗੱਲ ਕਰ ਰਿਹਾ ਹਾਂ, ਕਿਉਂਕਿ ਤੁਸੀਂ ਖਿਡਾਰੀਆਂ ਦੀ ਗੱਲ ਕੀਤੀ। ਲੱਭਣਾ ਸ਼ੁਰੂ ਕਰ ਦਿਓ, ਤਸਵੀਰਾਂ, ਸਿਰਫ਼ ਤਸਵੀਰਾਂ ਲਿਖ ਦਿਓ। ਤਾਂ ਦੋ ਚਾਰ ਤਸਵੀਰਾਂ ਤਾਂ ਉੱਤੇ ਆਉਣਗੀਆਂ ਕਿ ਹੱਥ ਵਿੱਚ ਟ੍ਰਾਫੀ ਫੜੀ ਹੈ। ਪਰ ਉਸ ਤੋਂ ਬਾਅਦ ਉਹੀ ਸਭ ਸ਼ੁਰੂ ਹੋ ਜਾਵੇਗਾ ਕਿ ਉਹ ਸਰਵਿਸ ਰਿਸੀਵ ਕਰਨ ਲਈ ਝੁਕ ਕੇ ਖੜ੍ਹੀ ਹੈ ਤਾਂ ਸਾਹਮਣੇ ਤੋਂ ਛਾਤੀ ਦੀ ਤਸਵੀਰ ਲੈ ਲਈ। ਜਾਂ ਉਹ ਉਛਲ ਕੇ ਸ਼ਾਟ ਮਾਰ ਰਹੀ ਹੈ ਤਾਂ ਹੇਠੋਂ ਅੰਦਰੂਨੀ ਕੱਪੜਿਆਂ ਦੀ ਕੋਈ ਤਸਵੀਰ ਆ ਗਈ ਜੋ ਚਿਪਕੀ ਹੋਈ ਹੈ। ਉਹਨਾਂ 'ਤੇ ਸਭ ਤੋਂ ਵੱਧ ਲਾਈਕਸ ਤੇ ਹਿੱਟਸ ਹੋਣਗੇ। ਸਾਡੇ ਲਈ ਉਤਕ੍ਰਿਸ਼ਟਤਾ ਜਾਂ ਸ਼੍ਰੇਸ਼ਠਤਾ ਦੀ ਕੋਈ ਅਹਿਮੀਅਤ ਨਹੀਂ। ਸੈਕਸ, ਹਰ ਤਰ੍ਹਾਂ ਦਾ ਸੈਕਸ। ਸੈਕਸ ਮਤਲਬ ਸਿਰਫ਼ ਇਹ ਨਹੀਂ ਕਿ ਕਿਸੇ ਦਾ ਸਰੀਰ ਦਿਖ ਰਿਹਾ ਹੈ। ਆਕਰਸ਼ਣ ਵੀ, ਆਕਰਸ਼ਣ ਵੀ। ਕਿੰਨੇ ਆਕਰਸ਼ਕ ਲੱਗਦੇ ਹੋ? ਤੁਹਾਡੇ 'ਚੋਂ ਕਿਹੋ ਜਿਹੀਆਂ ਵਾਈਬਸ ਆਉਂਦੀਆਂ ਹਨ? ਉਹ ਕਿੰਨੀਆਂ ਆਕਰਸ਼ਕ ਹਨ?
ਸੈਕਸੀਨੈਸ।
ਸੈਕਸੀ ਹੋਣ ਦਾ ਕੀ ਮਤਲਬ ਹੈ? ਸਿਰਫ਼ ਇਹੀ ਕਿ ਮੈਂ ਜ਼ਿੰਦਗੀ ਦੀ ਤਹਿ 'ਤੇ ਜੀ ਰਿਹਾ ਹਾਂ, ਜਿੱਥੇ ਮੈਨੂੰ ਸਿਰਫ਼ ਸਰੀਰ ਹੀ ਨਜ਼ਰ ਆਉਂਦੇ ਹਨ। ਚੇਤਨਾ ਨਾਲ ਕੋਈ ਲੈਣਾ ਦੇਣਾ ਨਹੀਂ, ਬਿਲਕੁਲ ਵੀ ਨਹੀਂ। ਜਿਹੜਾ ਸਮਾਜ ਜਿੰਨਾ ਜ਼ਿਆਦਾ ਦਬਿਆ ਹੋਵੇਗਾ, ਉਹ ਓਨੇ ਹੀ ਵੱਧ ਮਜ਼ੇ ਲਏਗਾ। ਓਨੇ ਹੀ ਚਟਪਟੇ ਤਰੀਕੇ ਨਾਲ ਇਹਨਾਂ ਘਟੀਆ ਤੇ ਮਸਾਲੇਦਾਰ ਖ਼ਬਰਾਂ 'ਚ ਰੁਚੀ ਲਏਗਾ ਕਿ ਕਿਸ ਦਾ ਕਿਸ ਨਾਲ ਟੁੱਟ ਗਿਆ, ਕਿਸ ਦਾ ਕਿਸ ਨਾਲ ਨਵਾਂ ਸਬੰਧ ਬਣ ਗਿਆ, ਕੌਣ ਕਿੱਥੇ ਕਿਸ ਦੇ ਨਾਲ ਵੇਖਿਆ ਗਿਆ। ਜੋ ਸਾਡੀ ਮਸ਼ਹੂਰ ਖ਼ਬਰ ਵੈੱਬਸਾਈਟਾਂ ਹਨ, ਤੁਸੀਂ ਉਹਨਾਂ 'ਤੇ ਵੀ ਜਾਓ ਤਾਂ ਸ਼ੁਰੂ ਦੀਆਂ 8-10 ਖ਼ਬਰਾਂ ਤਾਂ ਇੱਧਰ-ਉੱਧਰ ਦੀ ਰਾਜਨੀਤੀ ਆਦਿ ਬਾਰੇ ਹੋਣਗੀਆਂ ਤੇ ਉਸ ਤੋਂ ਬਾਅਦ ਪੂਰਾ ਇਹੀ ਹਿੱਸਾ ਸ਼ੁਰੂ ਹੋ ਜਾਂਦਾ ਹੈ, ਅਜੀਬ-ਅਜੀਬ ਨਾਂ ਆ ਜਾਣਗੇ। ਕੋਈ ਵੀ ਨਾਂ ਆਵੇਗਾ ਜਿਸ ਨੂੰ ਤੁਸੀਂ ਜਾਣਦੇ ਵੀ ਨਹੀਂ। ਕਿਉਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ? ਕੋਈ ਨਵਾਂ ਨਾਂ ਆ ਗਿਆ, ਕੋਈ ਵੀ ਨਵਾਂ ਨਾਂ, ਬਸ ਕਹਿ ਦਿਓ ਅਜੀਬ ਜਿਹਾ ਨਾਂ, ਜੋ ਕਿ ਕਿਸੇ ਭਾਸ਼ਾ ਦਾ ਵੀ ਨਹੀਂ ਹੈ, ਪਰ ਉਹ ਨਾਂ ਸੁਣਨ ਵਿੱਚ ਸੈਕਸੀ ਲੱਗ ਰਿਹਾ ਹੁੰਦਾ ਹੈ। Why is she setting ramp on fire? Kotika will slay you. ਮੈਨੂੰ ਇਹ ਕਿਉਂ ਦੱਸਿਆ ਜਾ ਰਿਹਾ ਹੈ? ਇਹ ਕਿਉਂ ਦੱਸ ਰਹੇ ਹੋ? ਪਰ ਫਿਰ ਜਦੋਂ ਤੁਸੀਂ ਉਸ ਨੂੰ ਖੋਲ੍ਹੋਗੇ ਤਾਂ ਉੱਥੇ ਪੂਰਾ ਇੱਕ ਕਰੂਜ਼ਲ ਸ਼ੁਰੂ ਹੋ ਜਾਵੇਗਾ, ਜਿੱਥੇ ਉਹ ਤੁਹਾਨੂੰ ਮਾਰ ਰਹੀ ਹੋਏਗੀ। ਤੇ ਜੇ ਤੁਸੀਂ ਜਾ ਕੇ ਪੱਤਰਕਾਰਾਂ ਤੋਂ ਪੁੱਛੋ ਕਿ ਇਹ ਸਭ ਕਿਉਂ ਕਰਦੇ ਹੋ, ਤਾਂ ਉਹ ਕਹਿੰਦੇ ਹਨ ਕਿ ਲੋਕ ਇਹਨਾਂ ਚੀਜ਼ਾਂ ਨੂੰ ਹੀ ਵੇਖਣ ਆਉਂਦੇ ਹਨ। ਉਹ ਕਹਿੰਦੇ ਹਨ ਕਿ ਲੋਕਾਂ ਨੂੰ ਇਹੀ ਚਾਹੀਦਾ ਹੈ। ਇਸ ਦੇ ਬਹਾਨੇ ਅਸੀਂ ਉਹਨਾਂ ਨੂੰ ਹੋਰ ਕੁਝ ਠੀਕ ਖ਼ਬਰਾਂ ਵੀ ਪੜ੍ਹਾ ਦਿੰਦੇ ਹਾਂ, ਪਰ ਵੇਖਣ ਤਾਂ ਉਹ ਇਹੀ ਆਉਂਦੇ ਹਨ।
ਕਿਸੇ ਨੇ ਤੁਹਾਨੂੰ ਗੁਲਾਮ ਬਣਾਉਣ ਲਈ ਸੈਕਸ਼ੂਅਲ ਰਿਪਰੈਸ਼ਨ ਦਾ ਤਰੀਕਾ ਲੱਭਿਆ ਹੈ ਤੇ ਇਹ ਯੌਨ ਦਮਨ ਸਾਡੀ ਜ਼ਿੰਦਗੀ ਬਣ ਚੁੱਕਾ ਹੈ। ਉਹ ਸਾਡੇ ਰੋਏ-ਰੋਏ ਵਿੱਚੋਂ ਫਟ ਰਿਹਾ ਹੈ। ਉਹ ਸਾਡੇ ਹਰ ਇੱਕ ਫੈਸਲੇ ਦੀ ਜੜ੍ਹ ਬਣ ਗਿਆ ਹੈ। ਹੋਰ ਕੁਝ ਨਹੀਂ ਬਚਿਆ। ਚੰਗੀ ਗੱਡੀ ਕਿਉਂ ਚਾਹੀਦੀ ਹੈ? ਕੁੜੀ ਨਹੀਂ ਮਿਲੇਗੀ। ਜਦੋਂ ਆਟੋ ਐਕਸਪੋ ਵਗੈਰਾ ਹੁੰਦੇ ਹਨ, ਤੁਸੀਂ ਜਾਓ ਤਾਂ ਇੱਕ ਗੱਡੀ ਖੜ੍ਹੀ ਹੋਵੇਗੀ, ਉਸ ਦੇ ਕੋਲ ਇੱਕ ਔਰਤ ਮਾਡਲ ਖੜ੍ਹੀ ਹੋਵੇਗੀ। ਨੌਕਰੀ ਕਿਉਂ ਚਾਹੀਦੀ ਹੈ ਵੱਡੀ? ਚੰਗੀ ਨੌਕਰੀ ਹੋਵੇਗੀ ਤਾਂ ਚੰਗੀ ਕੁੜੀ ਮਿਲੇਗੀ। ਜ਼ਿੰਦਗੀ ਦੇ ਹਰ ਇੱਕ ਫੈਸਲੇ ਤੇ ਸੈਕਸ ਹੀ ਛਾਇਆ ਹੋਇਆ ਹੈ, ਹੋਰ ਕੁਝ ਵੀ ਨਹੀਂ। ਅਸੀਂ ਤਾਂ ਸੰਸਥਾ ਵਿੱਚ ਵੀ ਵੇਖਦੇ ਹਾਂ ਨਾ, ਲੋਕ ਛੱਡ ਕੇ ਚਲੇ ਜਾਂਦੇ ਹਨ ਕਿਉਂਕਿ ਉਹਨਾਂ ਦੀ ਗਰਲਫ੍ਰੈਂਡ ਇਸ ਕੰਮ ਦੇ ਤਿਆਗਮਈ ਸੁਭਾਅ ਨਾਲ ਖੁਸ਼ ਨਹੀਂ ਹੁੰਦੀ। ਹੁਣ ਅਸੀਂ ਇਹ ਸ਼ੁਰੂ ਕੀਤਾ ਕਿ ਜੋ ਔਰਤਾਂ ਨਹੀਂ ਆ ਸਕਦੀਆਂ, ਉਹ ਘਰ 'ਚ ਰਹਿ ਕੇ ਹੀ ਸੰਸਥਾ ਲਈ ਕੰਮ ਕਰ ਲੈਣ। ਚਲੋ ਤੁਸੀਂ ਜਿੰਨਾ ਵੀ ਸਮਾਂ ਦੇ ਸਕਦੇ ਹੋ ਆਪਣਾ, ਆਪ ਨਹੀਂ ਨਿਕਲ ਸਕਦੇ ਘਰ ਤੋਂ ਤਾਂ ਕੋਈ ਗੱਲ ਨਹੀਂ, ਕੁਝ ਤਾਂ ਸ਼ੁਰੂ ਕਰੋ, ਘਰੋਂ ਹੀ ਸ਼ੁਰੂ ਕਰੋ। ਪਰ ਹੁਣ ਉਹ ਵੀ ਛੱਡਣਾ ਸ਼ੁਰੂ ਕਰ ਰਹੀਆਂ ਹਨ। ਕਹਿੰਦੇ ਅਸੀਂ ਗੱਲਾਂ ਕਰਦੇ ਹਾਂ ਫੋਨ ਤੇ, ਕਿਉਂਕਿ ਕੰਮ ਹੀ ਹੈ ਜਿੱਥੇ ਫੋਨ ਤੇ ਬਹੁਤ ਗੱਲ ਕਰਨੀ ਪੈਂਦੀ ਹੈ। ਗੱਲ ਕਰਦੇ ਹਾਂ। ਹੁਣ ਜਾਂ ਤਾਂ ਅਜਿਹਾ ਕੰਮ ਹੁੰਦਾ ਜੋ ਲੈਪਟਾਪ ਤੇ ਚੁੱਪਚਾਪ ਕਰ ਲਿਆ ਜਾਏ, ਪਰ ਜਦੋਂ ਫੋਨ ਤੇ ਗੱਲ ਕਰਦੇ ਹਾਂ ਤਾਂ ਸਭ ਨੂੰ ਸੁਣਦਾ ਹੈ। ਉਹਨਾਂ ਨੂੰ ਸੁਣਦਾ ਹੈ ਤਾਂ ਕਹਿੰਦੇ ਹਨ, ਉਹ ਤੂੰ ਤਾਂ ਹੁਣੇ ਘਰ ਵਾਲੀ ਹੈ, ਜੇ ਅਜਿਹੀਆਂ ਗੱਲਾਂ ਕਰੇਂਗੀ ਤਾਂ ਫਿਰ ਪਤੀ ਦਾ ਕੰਮ ਕਿਵੇਂ ਚੱਲੇਗਾ? ਪਤੀ ਨੇ ਉਸ ਦੀ ਨੌਕਰੀ ਛਡਵਾ ਦਿੱਤੀ। ਨੌਕਰੀ ਵਿੱਚ ਵੀ ਸੈਕਸ, ਅਸਤੀਫੇ ਵਿੱਚ ਵੀ ਸੈਕਸ। ਹਰ ਚੀਜ਼ ਵਿੱਚ ਸਿਰਫ ਇਹੀ ਹੈ। ਕਦੇ ਸਿੱਧਾ ਸਾਹਮਣੇ ਆ ਜਾਂਦਾ ਹੈ, ਕਦੇ ਲੁਕਿਆ ਰਹਿੰਦਾ ਹੈ, ਕਦੇ ਅੱਖਾਂ ਨੂੰ ਦਿਸ ਪੈਂਦਾ ਹੈ, ਕਦੇ ਨਹੀਂ ਦਿਸਦਾ। ਮੈਂ ਤਾਂ ਸੈਕਸ ਲਈ ਨੌਕਰੀ ਨਹੀਂ ਕਰਦਾ। ਮੈਂ ਤਾਂ ਐਵੇਂ ਵੀ ਹੁਣ ਅਕਾਰਜ ਹੋ ਚੁੱਕਾ ਹਾਂ। ਮੈਂ ਤਾਂ ਸਿਰਫ ਆਪਣੇ ਬੱਚਿਆਂ ਦੀ ਖਾਤਰ ਕਰਦਾ ਹਾਂ। ਤੇ ਬੱਚੇ ਕਿਸ ਦੀ ਖਾਤਰ ਕੀਤੇ ਸਨ? ਨਹੀਂ, ਨਹੀਂ, ਮੈਂ ਤਾਂ ਬਹੁਤ ਜ਼ਿੰਮੇਵਾਰ ਇਨਸਾਨ ਹਾਂ। ਤੁਸੀਂ ਕਿਉਂ ਕਹਿ ਰਹੇ ਹੋ ਕਿ ਸੈਕਸ, ਸੈਕਸ, ਸੈਕਸ? ਮਤਲਬ ਹੁਣ ਮੇਰੀ ਉਮਰ 40 ਦੇ ਪਾਰ ਹੋ ਗਈ ਹੈ ਤੇ ਮੈਂ ਇਹ ਸਭ ਕੁਝ ਆਪਣੇ ਬੱਚਿਆਂ ਲਈ ਕਰ ਰਿਹਾ ਹਾਂ।
ਪਰ ਇਹ ਬੱਚੇ ਪੈਦਾ ਕਿਉਂ ਕੀਤੇ ਸਨ? ਨਹੀਂ, ਉਹ ਵਿਆਹ ਹੋਇਆ ਸੀ ਤਾਂ ਚੰਗਾ, ਵਿਆਹ ਕਿਸ ਲਈ ਕੀਤਾ ਸੀ? ਕਿਸ ਲਈ ਕੀਤਾ ਸੀ? ਕੀ ਤੁਹਾਨੂੰ ਕੋਈ ਉੱਤਮ ਚੇਤਨਾ ਵਾਲੀ ਮਹਾਨ ਵਿਦੁਸ਼ੀ ਮਿਲੀ ਸੀ ਤੇ ਤੁਸੀਂ ਉਸ ਦੇ ਅੱਗੇ ਘੁੱਟਨੇ ਟਿਕਾ ਕੇ ਅਰਦਾਸ ਕੀਤੀ ਕਿ ਦੇਵੀ ਜੀ, ਕੀ ਤੁਸੀਂ ਮੈਨੂੰ ਜ਼ਿੰਦਗੀ ਭਰ ਦਾ ਅੰਤਿਮ ਸਾਥ ਦੇ ਸਕਦੀ ਹੋ? ਕੁਝ ਵੀ ਨਹੀਂ ਕੀਤਾ ਸੀ। ਫੋਟੋ ਵੇਖੀ, ਜਾ ਕੇ ਅੱਖਾਂ ਨਾਲ ਉਸ ਦਾ ਐਕਸਰੇ ਲਿਆ ਤੇ ਜਿਸਮ ਨੂੰ ਤੋਲਿਆ ਸੀ ਤੇ ਆਖਿਆ ਇਹ ਠੀਕ ਹੈ, ਇਹ ਚੱਲੂ। ਤੇ ਦਾਜ ਦਹੇਜ ਵੀ ਆ ਰਿਹਾ ਹੈ, ਹਾਂ ਉਹ ਵੀ ਹੈ, ਤਾਂ ਇਹ ਚੱਲੂ। ਤੇ ਫਿਰ ਤੁਸੀਂ ਠਾਹ ਠਾਹ ਕਰਕੇ ਤੁਰੰਤ ਬੱਚੇ ਪੈਦਾ ਕਰ ਲਏ। ਹੁਣ ਤੁਸੀਂ ਬੜੇ ਸੰਤ ਬਣ ਰਹੇ ਹੋ ਕਿ ਮੈਂ ਤਾਂ ਸੈਕਸ ਲਈ ਥੋੜ੍ਹੀ ਮਿਹਨਤ ਕਰਦਾ ਹਾਂ, ਮੈਂ ਤਾਂ ਆਪਣੇ ਬੱਚਿਆਂ ਨੂੰ ਇੱਕ ਚਮਕਦਾਰ ਭਵਿੱਖ ਦੇਣ ਲਈ ਮਿਹਨਤ ਕਰ ਰਿਹਾ ਹਾਂ। ਪਰ ਇਹ ਬੱਚੇ ਜੇਕਰ ਤੁਹਾਡੀ ਅੰਦਰਲੀ ਹਵਸ ਦੀ ਪੈਦਾਇਸ਼ ਨਹੀਂ ਹਨ ਤਾਂ ਫਿਰ ਕਿੱਥੋਂ ਆਏ ਹਨ? ਕੀ ਇਹ ਬੱਚੇ ਤੁਹਾਡੇ ਗਿਆਨ ਤੋਂ ਆਏ ਹਨ, ਤੁਹਾਡੇ ਪ੍ਰਕਾਸ਼ ਤੋਂ ਆਏ ਹਨ? ਜੋ ਕਰ ਰਹੇ ਹੋ ਉਸੇ ਲਈ ਕਰ ਰਹੇ ਹੋ। ਜਿੰਨੀ ਵੀ ਜੀਵਨ ਊਰਜਾ ਹੈ ਉਹ ਸਾਰੀ ਇੱਕੋ ਹੀ ਦਿਸ਼ਾ ਵੱਲ ਵਹਿ ਰਹੀ ਹੈ, ਮੂਲਾਧਾਰ ਤੇ ਲਗਾਤਾਰ ਵਹਿ ਰਹੀ ਹੈ, ਵਹਿ ਰਹੀ ਹੈ, ਵਹਿ ਰਹੀ ਹੈ। ਅਸਲ ਵਿੱਚ ਸਾਨੂੰ ਸੱਚਮੁੱਚ ਬ੍ਰਹਮਚਰਿਆ ਦੀ ਲੋੜ ਹੈ, ਪਰ ਬ੍ਰਹਮਚਰਿਆ ਉਹ ਨਹੀਂ ਹੁੰਦਾ ਜੋ ਬਾਬੇ ਲੋਕ ਦੱਸਦੇ ਹਨ। ਅਸਲੀ ਬ੍ਰਹਮਚਰਿਆ ਹੁੰਦੀ ਹੈ ਕਿ ਜੋ ਇਹ ਸਰੀਰਕ ਝੁਕਾਵ ਹਨ ਉਹਨਾਂ ਨੂੰ ਜ਼ਿੰਦਗੀ ਵਿੱਚ ਇੱਕ ਪਾਸੇ ਰੱਖ ਦਿੱਤਾ ਜਾਵੇ। ਤੁਸੀਂ ਉਹਨਾਂ ਨੂੰ ਆਪਣੇ ਮਨ ਵਿੱਚ ਸਿੱਧੇ ਜਾਂ ਅਪਰਤੱਖ ਤੌਰ ਤੇ 80% ਥਾਂ ਦੇ ਰਹੇ ਹੋ, ਜਦਕਿ ਉਹ ਕੇਵਲ 2, 5 ਜਾਂ 8% ਦੇ ਹੀ ਹੱਕਦਾਰ ਹਨ। ਸਾਡਾ ਸਰੀਰ ਇੰਨਾ ਵੱਡਾ ਹੈ, ਮਰਦ ਤੇ ਔਰਤ ਦਾ ਲਗਭਗ ਇੱਕੋ ਜਿਹਾ ਹੁੰਦਾ ਹੈ। ਜੇਕਰ ਤੁਸੀਂ ਸਰੀਰਕ ਆਧਾਰ ਤੇ ਲਿੰਗ ਦੇ ਅੰਤਰ ਨੂੰ ਗਿਣੋਗੇ ਤਾਂ ਇਹ ਸਿਰਫ 5% ਹੋਵੇਗਾ, 10% ਹੋਵੇਗਾ, 15% ਹੋਵੇਗਾ। ਇਸ ਤੋਂ ਵੱਧ ਤਾਂ ਲਿੰਗ ਸਾਡੇ ਧਿਆਨ ਦਾ ਹੱਕਦਾਰ ਵੀ ਨਹੀਂ। ਪਰ ਇੱਕ ਆਮ ਬੰਦੇ ਦੇ ਮਨ 'ਚ ਤਾਂ ਸਿਰਫ ਲਿੰਗ ਹੀ ਚੱਲ ਰਿਹਾ ਹੁੰਦਾ ਹੈ। ਫਿਰ ਦੱਸ ਰਿਹਾ ਹਾਂ, ਸਿੱਧੇ ਜਾਂ ਅਸਿੱਧੇ ਤੌਰ ਤੇ। ਜਿਨ੍ਹਾਂ ਨੂੰ ਲੱਗ ਰਿਹਾ ਕਿ ਸਾਡੇ ਮਨ 'ਚ ਨਹੀਂ ਚੱਲਦਾ, ਉਹ ਅਸਿੱਧੇ ਤਰੀਕੇ ਤੇ ਧਿਆਨ ਦੇਣ।